ਦਿਨ ਚੜ੍ਹਦੇ ਹੀ ਕਿਸਾਨਾਂ ਦੇ ਵੱਲੋਂ ਕਰ ਦਿੱਤਾ MLA ਵਿਜੇ ਸਿੰਗਲਾ ਦੀ ਕੋਠੀ ਦਾ ਘਿਰਾਓ। ਆਖਰ ਕਿਉਂ ਤੜਕਸਾਰ ਕਿਸਾਨ ਕੋਠੀ ਦਾ ਘਿਰਾਓ ਕਰਨ ਪਹੁੰਚੇ ਨੇ? ਦੱਸ ਦਈਏ ਕਿ ਕਿਸਾਨਾਂ ਦੇ ਵੱਲੋਂ ਪਹਿਲਾਂ ਐਸਡੀਐਮ ਦਫ਼ਤਰ ਦਾ ਘਿਰਾਓ ਕੀਤਾ ਗਿਆ ਸੀ, ਪੱਕਾ ਮੋਰਚਾ ਐਸਡੀਐਮ ਦਫ਼ਤਰ ਦੇ ਬਾਹਰ ਚੱਲ ਰਿਹਾ ਸੀ ਮਾਨਸਾ ਦੇ ਵਿੱਚ। ਤਾਂ ਅੱਜ ਤੜਕਸਾਰ MLA ਵਿਜੇ ਸਿੰਗਲਾ ਦੀ ਕੋਠੀ ਦੇ ਬਾਹਰ ਪਹੁੰਚ ਗਏ, ਘਿਰਾਓ ਕਰ ਦਿੱਤਾ। ਆਖਰ ਕਿਹੜੀਆਂ ਮੰਗਾਂ ਨੇ, ਕਿਉਂ ਤੜਕਸਾਰ ਇੰਨੇ ਗੁੱਸੇ ਦੇ ਵਿੱਚ ਨਜ਼ਰ ਆ ਰਹੇ ਨੇ ਕਿਸਾਨ? ਇੱਕ ਵਾਰ ਤੁਹਾਨੂੰ ਕਿਸਾਨ ਆਗੂਆਂ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ ਅਸੀਂ ਮਾਨਸਾ ਦਾ ਐਸਡੀਐਮ ਦਾ ਦਫ਼ਤਰ ਦੇ ਮੂਹਰੇ ਵੱਡਾ ਇਕੱਠ ਕੀਤਾ। ਇਕੱਠ ਕਰਕੇ ਸ਼ਹਿਰ ਦੇ ਵਿੱਚ ਦੀ ਮੁਜ਼ਾਹਰਾ ਕਰਦੇ ਹੋਏ ਕਿਸਾਨਾਂ ਦਾ, ਮਜ਼ਦੂਰਾਂ ਦਾ ਤੇ ਮੇਰੀਆਂ ਭੈਣਾਂ ਦਾ ਟਰੈਕਟਰਾਂ ਸਮੇਤ ਡਾਕਟਰ ਵਿਜੇ ਸਿੰਗਲੇ ਦੇ ਘਰ ਦਾ ਘਿਰਾਓ ਕੀਤਾ ਸੀ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਸਾਡੇ ਜਿਹੜੇ ਕੰਮ ਹੈ ਉਹ ਇਸ ਵਿਜੇ ਵਿਜੇ ਸਿੰਗਲੇ ਨੇ ਲਮਕਾਏ ਹੋਏ ਹੈ। ਕਿਉਂਕਿ ਸਾਡੇ ਦੋ ਤਿੰਨ ਕੰਮਾਂ ਦੇ ਵਿੱਚੋਂ ਕੁਝ ਕੰਮ ਅਸੀਂ ਭਾਵਾਂ ਦੀ ਲੋਕਾਂ ਦੇ ਸੰਘਰਸ਼ ਦੇ ਨਾਲ ਜਿੱਤ ਲਏ, ਲਾਗੂ ਕਰਾ ਲਏ, ਪਰ ਕੁਛ ਰਹਿੰਦੇ ਕੰਮਾਂ ਵਾਸਤੇ ਅੱਜ ਵੱਡਾ ਇਕੱਠ ਕੀਤਾ, ਜਿੱਥੇ ਬੀਕੇਯੂ ਡਕੌਂਦਾ 'ਚ ਵੱਡੀਆਂ ਮੇਰੀਆਂ ਭੈਣਾਂ ਨੇ ਹਾਜ਼ਰੀ ਲਵਾਈ, ਕਿਸਾਨਾਂ ਮਜ਼ਦੂਰਾਂ ਨੇ ਹਾਜ਼ਰੀ ਲਵਾਈ, ਟਰੈਕਟਰਾਂ ਸਮੇਤ ਜਾ ਕੇ ਘਰ ਦਾ ਘਿਰਾਓ ਕੀਤਾ। ਤਾਂ ਉਸ ਤੋਂ ਬਾਅਦ ਡੀਐਸਪੀ ਸਾਹਿਬ, ਐਸਡੀਐਮ ਤੇ ਹੋਰ ਪ੍ਰਸ਼ਾਸਨ ਤੇ ਸਿਵਲ ਪ੍ਰਸ਼ਾਸਨ ਨਾਲ ਮੀਟਿੰਗ ਕੀਤੀ। ਮੀਟਿੰਗ ਤੇ ਲੰਬਾ ਸਮਾਂ ਲੱਗਿਆ, ਪਰ ਜਿਹੜੀ ਮੀਟਿੰਗ ਹੈ ਉਹ ਬੇਸਿੱਟਾ ਨਿਕਲੀ ਹੈ। ਤੇ ਜਿਹੜਾ ਲਗਾਤਾਰ ਐਸਡੀਐਮ ਦੇ ਧਰਨਾ ਚੱਲਦਾ ਸਾਡਾ ਤੇਈ ਤਰੀਕ ਤੋਂ ਲੈ ਕੇ, ਉਹ ਦੁਬਾਰੇ ਧਰਨਾ ਉੱਥੇ ਪੱਕੇ ਤੌਰ ਤੇ ਲੱਗੂਗਾ ਤੇ ਕੱਲ੍ਹ ਨੂੰ ਅਸੀਂ ਜ਼ਿਲ੍ਹੇ ਦੀ ਮੀਟਿੰਗ ਕਰਕੇ ਦੁਬਾਰੇ ਕੋਈ ਵੱਡਾ ਪ੍ਰੋਗਰਾਮ ਦੇਵਾਂਗੇ, ਕਿਉਂਕਿ ਇਸ ਸਾਡੇ ਕੰਮਾਂ ਦੇ ਵਿੱਚ ਜਿੱਥੇ ਵਿਜੇ ਸਿੰਗਲੇ ਨੇ ਦਖਲਅੰਦਾਜ਼ੀ ਦਿੱਤੀ ਹੈ, ਲੋਕਾਂ ਨਾਲ ਵਿਸ਼ਵਾਸਘਾਤ ਕੀਤਾ ਗਾ, ਉੱਥੇ ਜਿਹੜਾ ਇਹਨਾਂ ਦਾ MLA ਗੁਰਪ੍ਰੀਤ ਬਣਾ ਵਾਲੀ ਹੈ, ਉਹਨੇ ਵੀ ਵੱਡੀ ਪੱਧਰ ਤੇ ਇਹਦੇ ਤੇ ਦਖਲਅੰਦਾਜ਼ੀ ਦਿੱਤੀ ਹੈ। ਕੱਲ੍ਹ ਨੂੰ ਮੀਟਿੰਗ ਦੇ ਵਿੱਚ ਅਸੀਂ ਫੈਸਲਾ ਕਰਕੇ ਉਸ ਤੋਂ ਬਾਅਦ ਉਹਦੇ ਜਿਵੇਂ ਇਹਦਾ ਜਿਹਦੇ ਘਰ ਦਾ ਘਿਰਾਓ ਕੀਤਾ, ਇਹਦਾ ਪਿੱਟ ਸਿਆਪਾ ਕੀਤਾ ਬਾਹਰ ਗਏ, ਉਵੇਂ ਜੇਕਰ ਗੁਰਪ੍ਰੀਤ ਬਣਾ ਵਾਲੀ ਦੇ ਬਾਹਰ ਗਏ ਜਾਣ ਲਈ ਵੀ ਅਸੀਂ ਮਜਬੂਰ ਹੋਵਾਂਗੇ। ਤੇ ਨਹੀਂ ਹਰ ਇੱਕ ਦੋ ਦਿਨਾਂ ਦੇ ਵਿੱਚ ਜਿਹੜੇ ਜਾਇਜ਼ ਕੰਮ ਹੈ, ਕਰਨ ਵਾਲੇ ਕੰਮ ਆ, ਉਹ ਫੌਰੀ ਤੌਰ ਤੇ ਐਸਡੀਐਮ ਕਰੇ, ਤੇ ਨਹੀਂ ਫਿਰ ਆਹ ਲੋਕਾਂ ਦਾ ਜਿਹੜਾ ਹੜ੍ਹ ਹੈ, ਲੋਕਾਂ ਦਾ ਗੁੱਸਾ, ਇਹ ਸਹਿਣ ਵਾਸਤੇ ਤਿਆਰ ਨਹੀਂ।
ਮੈਂ ਸੁਖਵਿੰਦਰ ਸਿੰਘ, ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦਾ ਜਨਰਲ ਸਕੱਤਰ ਮਾਨਸਾ ਦਾ। ਦੱਸਣਾ ਚਾਹੁੰਦਾ ਵੀ ਸਾਡਾ ਪਿਛਲੀ ਉਨੱਤੀ ਤਰੀਕ ਤੋਂ ਲੈ ਕੇ ਐਸਡੀਐਮ ਦਫ਼ਤਰ ਮਾਨਸਾ ਦੇ ਮੂਹਰੇ ਲਗਾਤਾਰ ਪੱਕਾ ਮੋਰਚਾ ਚੱਲ ਰਿਹਾ ਹੈ। ਇਸ ਮੋਰਚੇ ਦੇ ਵਿੱਚ ਐਸਡੀਐਮ ਨੇ ਸਾਡੀ ਇੱਕ ਮੰਗ ਤਾਂ ਕਿਸਾਨ ਦੀ ਜਿਹੜੇ ਦੀ ਜ਼ਮੀਨ ਅਕਵਾਇਰ ਹੋਈ ਸੀ ਠੂਠਿਆਂ ਵਾਲੀ ਵਾਲੀ, ਉਹਦਾ ਕਰੀਬ ਬਾਰਾਂ ਲੱਖ ਰੁਪਈਆ ਉਹ ਤਾਂ ਦੇਤਾ। ਦੋ ਮਸਲੇ ਹੋਰ ਹੈ, ਇੱਕ ਜੋਗਾ ਪਿੰਡ ਹੈ ਤੇ ਇੱਕ ਰੱਲੇ ਪਿੰਡ ਦੀ ਜ਼ਮੀਨ ਦਾ ਹੈ। ਇਹ ਰੱਲੇ ਪਿੰਡ ਵਾਲੀ ਜ਼ਮੀਨ ਹੈ ਜਿਹੜੀ ਲੋਕਾਂ ਦੀ ਜ਼ਮੀਨ ਹੈ, ਤਿੰਨ ਸਾਲ ਤੋਂ ਇੱਕ ਸੌ ਪੰਤਾਲੀ ਲਾ ਕੇ ਵਿਹਲੀ ਰੱਖ ਛੱਡੀ ਹੈ, ਜਿਹੜੀ ਐਸਡੀਐਮ ਨੂੰ ਤੋੜਨ ਵਾਸਤੇ ਵਾਰੀ-ਵਾਰੀ ਪੰਚਾਇਤੀ ਰੂਪ 'ਚ, ਸਾਡੀ ਜਥੇਬੰਦੀ ਦੇ ਇਕਾਈ ਦੇ ਰੂਪ 'ਚ ਬਹੁਤ ਵਾਰੀ ਮਿਲਣ ਤੋਂ ਬਾਅਦ ਇਕੱਲੇ ਭਰੋਸੇ ਹੀ ਮਿਲਦੇ ਹੈਗੇ। ਉਸ ਇੱਕ ਸੌ ਪੰਤਾਲੀ ਲੱਗਣ ਦੇ ਕਾਰਨ ਤਿੰਨ ਸਾਲਾਂ ਤੋਂ ਸਤਾਈ ਕਿੱਲੇ ਜ਼ਮੀਨ ਵਿਹਲੀ ਪਈ ਹੈ। ਪਿੰਡ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੈ। ਉਸ ਵਾਹਣ ਦੇ ਵਿੱਚ ਕਿੰਨੀ ਫਸਲ ਹੋਣੀ ਸੀ, ਕਿੰਨੇ ਲੋਕਾਂ ਨੇ ਦਾਣੇ ਖਾਣੇ ਸੀਗੇ। ਕਰਾਹੇ ਪਾ ਕੇ ਐਸਡੀਐਮ ਸਾਰੀ ਪਬਲਿਕ ਨੂੰ ਪਰੇਸ਼ਾਨ ਕਰਦਾ ਹੈ। ਵਾਰੀ-ਵਾਰੀ ਮਿਲਣ ਦੇ ਬਾਵਜੂਦ ਵੀ ਸਾਡੇ ਲਾਰਿਆਂ ਤੋਂ ਸਿਵਾਏ ਹੋਰ ਕੁਝ ਪੱਲੇ ਨਹੀਂ ਪਿਆ। ਇਹਨਾਂ ਦੇ ਉੱਤੇ ਸਿਆਸੀ ਦਬਾਅ ਬਣਾ ਰੱਖਿਆ। ਦੋ ਐਮਐਲਏ ਇੱਥੋਂ ਦੇ ਮਾਨਸਾ ਜ਼ਿਲ੍ਹੇ ਦੇ, ਉਹਨਾਂ ਨੇ ਦਬਾਅ ਬਣਾ ਕੇ ਇਸ ਜ਼ਮੀਨ ਦੇ ਵਿੱਚੋਂ ਕੋਈ ਨਿੱਜੀ ਇੰਟਰਸਟ ਰੱਖਿਆ ਹੋਇਆ ਹੈ, ਜਿਹਦਾ ਜਥੇਬੰਦੀ ਨੇ ਵਿਰੋਧ ਕੀਤਾ। ਅੱਜ ਵੱਡਾ ਇਕੱਠ ਕਰਕੇ ਮਾਨਸਾ ਦੇ ਸ਼ਹਿਰ ਵਿੱਚ ਦੀ ਜਾ ਕੇ ਵਿਜੇ ਸਿੰਗਲੇ ਦੇ ਬਾਰ ਮੂਹਰੇ ਇਕੱਠ ਕੀਤਾ ਸੀ। ਅੱਜ ਉਹ ਚੰਡੀਗੜ੍ਹ ਗਿਆ ਹੋਣ ਕਰਕੇ ਉਹਦੇ ਨਾਲ ਕੋਈ ਗੱਲਬਾਤ ਹੋ ਨਹੀਂ ਸਕੀ। ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਜਥੇਬੰਦੀ ਦਾ ਫੈਸਲਾ ਹੋਊਗਾ, ਉਹਦੇ ਮੁਤਾਬਕ ਅਗਲਾ ਸੰਘਰਸ਼ ਹੈ ਜਿਹੜਾ ਤਿੱਖਾ ਕਰਨ ਵਾਸਤੇ ਜੇ ਕੋਈ ਵੱਡੀ ਰੈਲੀ ਜਾਂ ਸਾਨੂੰ ਕੋਈ ਧਰਨਾ, ਰੋਸ ਮੁਜ਼ਾਹਰਾ ਕਰਨਾ ਪਿਆ, ਇੱਕ ਸੌ ਪੰਤਾਲੀ ਤੁੜਾਉਣ ਤੱਕ ਉਹਨਾਂ ਦਾ ਖਹਿੜਾ ਨਹੀਂ ਛੱਡਾਂਗੇ। ਐਸਡੀਐਮ ਦੇ ਬਾਰ 'ਚ ਬੈਠੇ ਰਹਾਂਗੇ ਤੇ ਸਿਆਸੀ ਲੋਕਾਂ ਦਾ ਮਿੱਟੀ ਪਲੀਤ ਕਰਾਂਗੇ। ਇਹਨਾਂ ਨੂੰ ਲੋਕਾਂ ਦੇ ਚੰਗੇ ਸੁੱਖ ਤੇ ਆਰਾਮ ਦੀ ਜ਼ਿੰਦਗੀ ਜਿਉਣ ਵਾਸਤੇ ਸਾਡੇ ਵਾਸਤੇ ਬਣਾਇਆ ਸੀਗਾ ਵੀ ਸਾਨੂੰ ਕੋਈ ਆਰਾਮ ਮਿਲਿਆ ਕਰੂਗਾ ਜ਼ਿੰਦਗੀ 'ਚ, ਪਰ ਇਹਨਾਂ ਨੇ ਸਾਨੂੰ ਸੁੱਖ ਦੇਣ ਦੀ ਥਾਂ ਦੁੱਖ ਦੇਣੇ ਸ਼ੁਰੂ ਕਰਤੇ। ਇਸ ਕਰਕੇ ਅਸੀਂ ਇਹਨਾਂ ਦਾ ਵਿਰੋਧ ਕਰਦੇ ਰਹਾਂਗੇ।
ਤਾਂ ਤੁਸੀਂ ਸੁਣਿਆ ਕਿਸਾਨਾਂ ਦੇ ਵੱਲੋਂ ਜੋ ਕੁਝ ਕਿਹਾ ਗਿਆ। ਤਾਂ ਕਿਸਾਨ ਕਾਫੀ ਗੁੱਸੇ ਦੇ ਵਿੱਚ ਨੇ। ਇੱਕ ਪਾਸੇ ਤਾਂ MLA ਦੀਆਂ ਕੋਠੀਆਂ ਦੇ ਘਿਰਾਓ ਕੀਤੇ ਜਾ ਰਹੇ ਨੇ, ਐਸਡੀਐਮ ਦਫ਼ਤਰਾਂ ਦੇ ਬਾਹਰ ਕਿਸਾਨ ਬੈਠੇ ਹੋਏ ਨਜ਼ਰ ਆ ਰਹੇ ਨੇ, ਦੂਜੇ ਪਾਸੇ ਬਾਰਡਰਾਂ ਦੇ ਉੱਤੇ ਵੀ ਧਰਨਾ ਚੱਲ ਰਿਹਾ। ਇੱਕ ਸਾਲ ਤੋਂ ਪੂਰਾ ਹੋ ਚੁੱਕਿਆ ਜੋ ਕੇਂਦਰ ਸਰਕਾਰ ਦੇ ਖਿਲਾਫ ਧਰਨਾ, ਪਰ ਹੁਣ ਪੰਜਾਬ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੀਆਂ ਕੋਠੀਆਂ ਦੇ ਘਿਰਾਓ ਹੋਣ ਲੱਗ ਪਏ, ਤਾਂ ਇਸ ਨੂੰ ਲੈ ਕੇ ਸਵਾਲ ਖੜੇ ਹੋਣੇ ਲਾਜ਼ਮੀ ਨੇ ਕਿ ਆਮ ਲੋਕਾਂ ਦੀ ਸਰਕਾਰ, ਪਰ ਆਮ ਲੋਕ ਹੀ ਜਿਹੜੇ ਨੇ ਫਿਰ ਇਹਨਾਂ ਆਮ ਆਮ ਆਦਮੀ ਪਾਰਟੀ ਦੇ ਐਮਐਲਏਆਂ ਦੇ ਘਿਰਾਓ ਕਰਦੇ ਨਜ਼ਰ ਆ ਰਹੇ ਨੇ। ਤਾਂ ਆਖਰ ਕਦੋਂ ਤੱਕ ਅਜਿਹਾ ਕੁਝ ਦੇਖਣ ਨੂੰ ਮਿਲੇਗਾ ਕਿ ਆਮ ਲੋਕਾਂ ਦੀ ਸਰਕਾਰ ਆਮ ਲੋਕਾਂ ਦੇ ਨਾਲ ਹੀ ਖੜੀ ਹੋਈ ਨਜ਼ਰ ਨਹੀਂ ਆਉਂਦੀ? ਤਾਂ ਆਖਰ ਕਿਉਂ ਲੋਕਾਂ ਨੂੰ ਧਰਨਾ ਲਗਾਉਣਾ ਪੈ ਰਿਹਾ, ਜਦੋਂ ਕਿ ਇਹ ਵੀ ਆਮ ਲੋਕ ਨੇ ਪਰ ਆਮ ਆਦਮੀ ਪਾਰਟੀ ਦੀ ਹੀ ਸਰਕਾਰ ਆ? ਤਾਂ ਦੇਖਣ ਵਾਲੀ ਗੱਲ ਹੈ ਕਿ ਆਖਰ ਕਦੋਂ ਤੱਕ MLA ਦੀ ਕੋਠੀ ਦਾ ਘਿਰਾਓ ਕਿਸਾਨ ਕਰਨਗੇ। ਸਾਡੇ ਸਹਿਯੋਗੀ ਜੁਗਰਾਜ ਸਿੰਘ ਭੇਖੀ ਦੇ ਵੱਲੋਂ ਪੂਰੀ ਰਿਪੋਰਟ ਸਾਂਝੀ ਕੀਤੀ ਗਈ।